ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਹਾਂ ਸ਼ਗੁਨ। ਗਾਇਕ ਜੀ ਖਾਨ ਆਪਣੀ ਬਾਕਮਾਲ ਗਾਇਕੀ ਦੇ ਨਾਲ ਅਕਸਰ ਲੋਕਾਂ ਦਾ ਦਿਲ ਜਿੱਤਦੇ ਹੋਏ ਵਿਖਾਈ ਦਿੰਦੇ ਨੇ ਤੇ ਆਪਣੀਆਂ ਮਸਤੀ ਭਰੀਆਂ ਵੀਡੀਓਜ਼ ਦੇ ਨਾਲ ਸੋਸ਼ਲ ਮੀਡੀਆ ਤੇ ਲੋਕਾਂ ਦਾ ਦਿਲ ਜਿੱਤਦੇ ਹੋਏ ਨਜ਼ਰ ਆਉਂਦੇ ਨੇ। ਅਕਸਰ ਹੀ ਉਹਨਾਂ ਦੀਆਂ ਵੀਡੀਓਜ਼ ਦੇ ਵਿੱਚ ਅਸੀਂ ਗੈਰੀ ਸੰਧੂ ਦਾ ਜ਼ਿਕਰ ਵੇਖਦੇ ਹਾਂ, ਪਰ ਕੁਝ ਦਿਨ ਪਹਿਲਾਂ ਤੋਂ ਹੀ ਜੀ ਖਾਨ ਨੇ ਇੱਕ ਵੱਖਰਾ ਰੂਪ ਉਹਨਾਂ ਦਾ ਸੋਸ਼ਲ ਮੀਡੀਆ ਤੇ ਵੇਖਣ ਨੂੰ ਮਿਲ ਰਿਹਾ ਹੈ। ਹਾਲਾਂਕਿ ਪਹਿਲਾਂ ਵੀ ਉਹ ਅਜਿਹਾ ਕਰਦੇ ਸੀਗੇ, ਪਰ ਕਾਫੀ ਲੰਮੇ ਸਮੇਂ ਤੋਂ ਬਾਅਦ ਜੀ ਖਾਨ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਵੀਡੀਓਜ਼ ਪੋਸਟ ਕੀਤੀਆਂ ਨੇ, ਜਿਸ ਦੇ ਵਿੱਚ ਕੱਲ੍ਹ ਤਾਂ ਉਹ ਅੰਮ੍ਰਿਤ ਮਾਨ ਦਾ ਗਾਣਾ ਗਾਉਂਦੇ ਹੋਏ ਨਜ਼ਰ ਆ ਰਹੇ ਸਨ ਤੇ ਕੁਝ ਸਮੇਂ ਪਹਿਲਾਂ ਉਹਨਾਂ ਨੇ ਦੋ ਵੀਡੀਓਜ਼ ਹੋਰ ਸਾਂਝੀਆਂ ਕੀਤੀਆਂ ਨੇ, ਜਿਸ ਦੇ ਵਿੱਚ ਉਹ ਗਾਇਕ Labh Heera ਦੇ ਗੀਤ ਗਾਉਂਦੇ ਹੋਏ ਨਜ਼ਰ ਆ ਰਹੇ ਨੇ। ਜੀ ਖਾਨ ਦਾ ਇਹ ਸਭ ਕਰਨਾ ਲੋਕਾਂ ਨੂੰ ਬੇਹੱਦ ਪਸੰਦ ਆ ਰਿਹਾ ਹੈ, ਕਿਉਂਕਿ ਅਕਸਰ ਜੀ ਖਾਨ ਜਦੋਂ ਆਪਣੀਆਂ ਮਜ਼ਾਕ ਭਰੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਸਾਂਝੀਆਂ ਕਰਦੇ ਨੇ ਤਾਂ ਲੋਕ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ, ਲੋਕ ਬਹੁਤ ਜ਼ਿਆਦਾ ਪਿਆਰ ਦਿੰਦੇ ਨੇ ਉਹਨਾਂ ਨੂੰ। ਤਾਂ ਜਿਵੇਂ ਉਹ ਹਰ ਗਾਇਕ ਦੀ ਰਿਸਪੈਕਟ ਕਰਦੇ ਨੇ, ਤਾਂ ਇਸ ਵੀਡੀਓਜ਼ ਦੇ ਵਿੱਚ ਵੀ ਵੇਖਣ ਨੂੰ ਮਿਲ ਰਿਹਾ ਕਿ ਕਿਸ ਤਰੀਕੇ ਦੇ ਨਾਲ, ਇੰਨੇ ਖੂਬਸੂਰਤ ਤਰੀਕੇ ਦੇ ਨਾਲ ਜੀ ਖਾਨ ਨੇ ਅੰਮ੍ਰਿਤ ਮਾਨ ਦਾ ਪਹਿਲਾਂ ਤਾਂ ਗੀਤ ਗਾਇਆ ਤੇ ਫਿਰ ਹੁਣ ਗਾਇਕ Labh Heera ਦਾ ਗੀਤ ਗਾਉਂਦੇ ਹੋਏ ਨਜ਼ਰ ਆ ਰਹੇ ਨੇ। ਤੇ ਤੁਹਾਨੂੰ ਇਹ ਮਿਜ਼ਾਜ ਕਿਵੇਂ ਦਾ ਲੱਗ ਰਿਹਾ ਹੈ ਕਿ ਜੀ ਖਾਨ ਹੋਰ ਗਾਇਕਾਂ ਦੇ ਵੀ ਗਾਣੇ ਅਕਸਰ ਗਾਉਂਦੇ ਨੇ, ਪਰ ਹੁਣ ਸੋਸ਼ਲ ਮੀਡੀਆ ਅਕਾਊਂਟਸ ਤੇ ਅਜਿਹੀਆਂ ਵੀਡੀਓਜ਼ ਪੋਸਟ ਕਰਕੇ ਗਾਇਕ ਨੂੰ ਟੈਗ ਵੀ ਕਰ ਰਹੇ ਨੇ, ਤੇ ਤੁਹਾਨੂੰ ਇਹ ਕਿਵੇਂ ਦੀਆਂ ਲੱਗ ਰਹੀਆਂ ਨੇ ਵੀਡੀਓ, ਸਾਨੂੰ ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਦੱਸਣਾ, ਕਿਉਂਕਿ ਸੋਸ਼ਲ ਮੀਡੀਆ ਤੇ ਤਾਂ ਉਹਨਾਂ ਨੂੰ ਕਾਫੀ ਜ਼ਿਆਦਾ ਪਿਆਰ ਮਿਲ ਰਿਹਾ ਹੈ ਕਿ ਲੋਕ ਹੋਰ ਵੀ ਕਮੈਂਟਸ ਕਰ ਰਹੇ ਨੇ ਕਿ ਸਾਨੂੰ ਹੋਰ ਵੀ ਗੀਤ ਸੁਣਾਓ। ਤਾਂ ਅਕਸਰ ਜਦੋਂ ਗਾਇਕਾਂ ਨੂੰ ਫਰਮਾਇਸ਼ ਕੀਤੀ ਜਾਂਦੀ ਹੈ ਤਾਂ ਆਪਣੇ ਚਾਹਣ ਵਾਲਿਆਂ ਦੀ ਫਰਮਾਇਸ਼ ਪੂਰੀ ਵੀ ਕਰਦੇ ਨੇ। ਤੇ ਤੁਹਾਨੂੰ ਜੀ ਖਾਨ ਦੀਆਂ ਵੀਡੀਓਜ਼ ਕਿਵੇਂ ਦੀਆਂ ਲੱਗ ਰਹੀਆਂ ਨੇ, ਸਾਨੂੰ ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਦੱਸਣਾ। ਪਹਿਲਾਂ ਅੰਮ੍ਰਿਤ ਮਾਨ ਤੇ ਹੁਣ Labh Heera। ਵਾਕਈ ਕਿਸੇ ਨੇ Labh Heera ਸੁਣਿਆ ਹੈ ਤੇ Labh Heera ਦੇ ਗੀਤ ਕਿਵੇਂ ਦੇ ਲੱਗਦੇ ਨੇ, ਉਹ ਵੀ ਸਾਨੂੰ ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਦੱਸਣਾ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
ਰਮੇਸ਼ ਬਰੇਟਿਆਂ ਵਾਲਿਆ ਵੇ, ਨਿਕਲੀ ਮਾੜੀ ਕਿਸਮਤ ਮੇਰੀ, ਮਾਹੀ ਨਾਲ ਨਹੀਂ ਆਉਂਦਾ ਦੂਜੀ ਪਿੰਡ ਪੇਕਿਆਂ ਦੇ ਫੇਰੀ, ਉਹ ਤਾਂ ਨਾਲ ਨਹੀਂ ਆਉਂਦਾ ਦੂਜੀ ਪਿੰਡ ਪੇਕਿਆਂ ਦੇ ਫੇਰੀ। ਬਸ ਇੱਕ ਜੱਗ ਤੋਂ ਪੜਦਾ ਵੇ, ਹਾਏ ਜੱਗ ਤੋਂ ਪੜਦਾ ਵੇ, ਬਸ ਹੁਣ ਤੈਨੂੰ ਦੱਸਦੀ ਆਂ, ਗਹਿਣੇ ਦੇਖ ਕੇ ਵੇ ਆਕਾਰ ਦੇਖ ਕੇ ਕਹਿੰਦਾ ਕਿ ਮੈਂ ਸੌਖੀ ਵਸਦੀ ਆਂ ਵੇ, ਸੌਖੀ ਵਸਦੀ ਆਂ। ਸੱਸ ਸਹੁਰਾ ਨਣਦਾਂ ਤੋਂ ਮੈਨੂੰ ਮਿਲਦਾ ਪਿਆਰ ਬਥੇਰਾ, ਮਾਹੀ ਮਿਲ ਸ਼ਰਾਬੀ ਗਿਆ ਤਾਂ ਨੀ ਭੁੱਲਦਾ ਚੇਤਾ ਤੇਰਾ, ਮਾਹੀ ਮਿਲ ਸ਼ਰਾਬੀ ਗਿਆ ਤਾਂ ਨੀ ਭੁੱਲਦਾ ਚੇਤਾ ਤੇਰਾ। ਫੂਕਾ ਕੀ ਹਵੇਲੀਆਂ ਨੂੰ, ਫੂਕਾ ਕੀ ਹਵੇਲੀਆਂ ਨੂੰ, ਅੰਦਰੋਂ ਅੰਦਰੀ ਮੱਚਦੀਆਂ। ਗਹਿਣੇ ਦੇਖ ਕੇ ਵੇ ਆਕਾਰ ਦੇਖ ਕੇ ਕਹਤਾ ਕਿ ਮੈਂ ਸੌਖੀ ਵਸਦੀਆਂ ਵੇ, ਸੌਖੀ ਵਸਦੀਆਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।